ਉਸ ਦਿਨ ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਹੀ ਤੇ ਪੰਜਾਬ ਤੋਂ ਬਾਹਰ ਵੀ ਲਗਭਗ ਤੀਹ ਪੈਂਤੀ ਸਥਾਨ ਇੱਦਾਂ ਦੇ ਸੀ ਜਿੱਥੇ ਹਿੰਦ ਸਰਕਾਰ ਵੱਲੋਂ ਹਮਲਾ ਕੀਤਾ ਗਿਆ। ਹੁਣ ਇਸ ਗੱਲ ਦਾ ਵਿਦ ਪ੍ਰੂਫ ਨੇ ਕੱਲੀਆਂ ਕੱਲੀਆਂ, ਜੇ ਕੋਈ ਬੰਦਾ ਡਿਟੇਲਸ ਲੈਣੀਆਂ ਚਾਹਵੇ, ਕੋਈ ਡਾਕੂਮੈਂਟ ਲੈਣਾ ਚਾਹਵੇ, ਤਾਂ ਉਹ ਤਾਂ ਸਾਰੇ ਗੂਗਲ ਦੇ ਉੱਪਰ ਵੀ ਮਿਲ ਜਾਂਦੇ ਨੇ ਅੱਜ ਕੱਲ੍ਹ, ਅਤੇ ਤੁਹਾਨੂੰ ਸਾਰੇ ਅਵੇਲੇਬਲ ਹੋ ਜਾਣਗੇ। ਉੱਥੇ ਕਿਹੜਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਗੁਰਦੁਆਰਿਆਂ 'ਚ ਤੇ ਨਾ ਬੈਠੇ ਹੋਏ ਸੀ। ਅੱਛਾ, ਇੱਥੇ ਇੱਕ ਹੋਰ ਗੱਲ ਫਿਰ ਸਮਝ ਆਉਂਦੀ ਹੈ। ਉੱਨੀ ਸੌ ਬਿਆਸੀ ਦੇ ਵਿੱਚ ਜਦੋਂ ਧਰਮ ਯੁੱਧ ਲਹਿਰ ਜਿਹੜੀ ਆ ਉਹ ਸ਼ੁਰੂ ਹੁੰਦੀ ਆ, ਅਤੇ ਉੱਥੋਂ ਉਦੋਂ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਹਰਿਮੰਦਰ ਸਾਹਿਬ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਉੱਥੇ ਗੁਰੂ ਨਾਨਕ ਨਿਵਾਸ ਦੇ ਵਿੱਚ ਨਹੀਂ ਬੈਠੇ ਹੋਏ ਸੀ। ਉਸ ਵੇਲੇ ਪਾਉਂਟਾ ਸਾਹਿਬ ਦੇ ਕੋਲ ਚਕਰਾਤਾ ਦੀਆਂ ਜਿਹੜੀਆਂ ਪਹਾੜੀਆਂ ਨੇ, ਉਹ ਤਾਂ ਅੱਜ ਵੀ ਨੇ ਅਤੇ ਉਹ ਅੱਜ ਵੀ ਸਾਰਾ ਇਤਿਹਾਸ ਗਵਾਹ ਹੈ। ਉੱਥੇ ਆਰਮੀ ਨੂੰ ਰੱਖ ਕੇ ਸ਼੍ਰੀ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਆਰਮੀ ਨੂੰ ਟ੍ਰੇਨਿੰਗ ਦਿੱਤੀ ਜਾਣੀ। ਉਦੋਂ ਸੰਤ ਗਿਆਨੀ ਜਰਨੈਲ ਸਿੰਘ ਨੇ ਕਿਹੜਾ ਕੋਈ ਐਸਾ ਕੋਈ ਜਿਹੜਾ ਕਹਿ ਦਈਏ ਵੀ ਹਾਂ ਵੀ ਕੋਈ ਅੱਤਵਾਦ ਦੀ ਗੱਲ ਸੀ ਜਾਂ ਕੋਈ ਖਾੜਕੂਵਾਦ ਦੀ ਗੱਲ ਸੀ, ਉਦੋਂ ਕਿਹੜਾ ਸੰਤ ਗਿਆਨੀ ਜਰਨੈਲ ਸਿੰਘ ਨੇ ਕੋਈ ਇੱਦਾਂ ਦਾ ਕੋਈ ਕਦਮ ਚੱਕਿਆ ਸੀ? ਉਦੋਂ ਤਾਂ ਪ੍ਰਚਾਰ ਪ੍ਰਸਾਰ ਦੀ ਲਹਿਰ ਜਿਹੜੀ ਆ ਉਹ ਚੱਲ ਰਹੀ ਸੀ, ਅਤੇ ਉਹਦਾ ਦੋ ਢਾਈ ਸਾਲ ਪਹਿਲਾਂ ਹੀ ਸਰਕਾਰਾਂ ਨੇ ਜਿਹੜੀ ਤਿਆਰੀ ਸੀ ਉਹ ਸ਼ੁਰੂ ਕੀਤੀ ਹੋਈ ਸੀ।